ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera Di channel ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਜ਼ਿਆਦਾ ਖਾਸ ਆ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ, ਰਮਜ਼ਾਨ ਦੇ ਇਹ ਜੋ ਦਿਨ ਚੱਲ ਰਹੇ ਆ ਤੇ ਨਾਲ ਹੀ ਇਸ ਮਹੀਨੇ ਜੋ ਗਿਆਰਵੀਂ ਸ਼ਰੀਫ ਆ, ਉਹ ਕਿਸ ਤਰ੍ਹਾਂ ਨਾਲ ਮਨਾਉਣੀ ਚਾਹੀਦੀ ਹੈ। ਸੋ ਭੁੱਲ ਕੇ ਵੀ ਗਲਤੀ ਨਹੀਂ ਕਰਨੀ ਕਿ ਜਿਸ ਤਰ੍ਹਾਂ ਪਹਿਲਾਂ ਤੁਸੀਂ ਗਿਆਰਵੀਂ ਹਰ ਮਹੀਨੇ ਮਨਾਉਂਦੇ ਆਏ ਹੋ ਤੇ ਉਸੇ ਤਰੀਕੇ ਨਾਲ ਮਨਾਉਣੀ ਆ। ਸੋ ਜਿਸ ਤਰ੍ਹਾਂ ਆਪਾਂ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ, ਇਸ ਗੱਲ ਨੂੰ ਧਿਆਨ ਰੱਖ ਕੇ ਇਸੇ ਢੰਗ ਦੇ ਨਾਲ, ਤਰੀਕੇ ਦੇ ਨਾਲ ਗਿਆਰਵੀਂ ਸ਼ਰੀਫ ਦਾ ਖਤਮ ਦਵਾਓ ਜੀ। ਜਿੰਨੀਆਂ ਵੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਰੂਹਾਂ ਹੈ ਜੀ, ਇਸ ਗੱਲ 'ਤੇ ਗੌਰ ਜ਼ਰੂਰ ਕਰਨ ਕਿ ਜਿਸ ਤਰੀਕੇ ਨਾਲ ਕਰਮ ਦੱਸਿਆ ਜਾਵੇਗਾ ਉਸੇ ਢੰਗ ਦੇ ਨਾਲ ਇਸ ਗੱਲ ਨੂੰ ਯਾਦ ਰੱਖਣਾ ਹੈ ਅਤੇ ਕਰਮ ਕਰਨਾ ਹੈ। ਸੋ ਵੀਡੀਓ ਦੇ ਵਿੱਚ ਆਪਾਂ ਇਹ ਸਭ ਕੁਛ ਤੁਹਾਨੂੰ ਸਮਝਾਵਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਨੀਆਂ। ਕਮੈਂਟਾਂ 'ਚ ਵੀ ਬਹੁਤ ਕੁਝ ਤੁਹਾਨੂੰ ਖਾਸ ਹੀ ਲੱਗੇਗਾ, ਬਹੁਤ ਕੁਝ ਸਿੱਖਣ ਨੂੰ ਵੀ ਮਿਲੇਗਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖੋ ਜੀ। ਸੋ ਨਾਲ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਸ਼ੇਅਰ ਕਰਦੇ ਹਾਂ ਜੀ, ਯਾਨੀ ਕਿ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਕੀ ਬਿਨਾਂ ਗੁਰੂ ਦੇ ਕਲਮਾ ਪੜ੍ਹਨਾ ਵਿਅਰਥ ਹੈ? ਸੋ ਨਾਮ ਸਿਮਰਨ ਕਰਨਾ, ਕਹਿੰਦੇ ਕਿ ਮੇਰਾ ਕੋਈ ਵੀ ਗੁਰੂ ਨਹੀਂ ਹੈ, ਵੀਹ ਸਾਲ ਕਹਿੰਦੇ ਕਿ ਮੇਰੀ ਏਜ ਆ। ਸੋ ਇਹਦੇ ਬਾਰੇ ਕਹਿੰਦੇ ਕਿ ਦੱਸਿਓ। ਸੋ ਦੇਖੋ ਜੀ, ਜਿੰਨਾ ਚਿਰ ਗੁਰ ਧਾਰਨਾ ਨਹੀਂ ਕੀਤੀ ਹੋਈ, ਤੁਸੀਂ ਫਿਰ ਵੀ ਚੰਗਾ ਕਰਮ ਕਰ ਰਹੇ ਹੋ, ਕੋਈ ਨਾਮ ਸ਼ਬਦ ਸਿਮਰ ਰਹੇ ਹੋ। ਸੋ ਇੱਥੇ ਲਿਖਦੇ ਨੇ ਕਿ ਤੁਹਾਡਾ ਦੱਸਿਆ ਹੋਇਆ ਕਲਮਾ ਅਸੀਂ ਪੜ੍ਹ ਰਹੇ ਹਾਂ। ਸੋ ਵਿਸ਼ਵਾਸ ਰੱਖ ਕੇ ਇੱਕ ਕਲਮੇ ਦਾ ਜੇਕਰ ਤੁਸੀਂ ਪਾਠ ਕਰਦੇ ਰਹੋਗੇ ਤਾਂ ਉਹ ਮਾਲਕ ਇੰਨੀ ਕੁ ਕਿਰਪਾ ਕਰੇਗਾ, ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਸਹੀ ਪਾਸੇ ਆਪ ਹੀ ਖਿੱਚ ਕੇ ਲੈ ਜਾਵੇਗਾ ਅਤੇ ਪੂਰਾ ਗੁਰੂ ਮਿਲਾ ਦੇਗਾ। ਸੋ ਜਦੋਂ ਅਸੀਂ ਬਿਨ ਗੁਰੇ ਹੋ ਕੇ ਵੀ ਉਹ ਮਾਲਕ ਦੀ ਬੰਦਗੀ ਕਰਦੇ ਹਾਂ ਅਤੇ ਮਾਲਕ ਉਸ ਸਮੇਂ ਦੀ ਕਦਰ ਪਾਉਂਦਾ ਹੈ ਅਤੇ ਫਿਰ ਸਹੀ ਪਾਸੇ ਆਪਣੇ ਆਪ ਜੋੜ ਦਿੰਦਾ ਹੈ ਸਮਾਂ ਆਉਣ 'ਤੇ। ਕਦੇ ਵੀ ਇਹ ਨਹੀਂ ਮਨ ਵਿੱਚ ਖਿਆਲ ਲੈ ਕੇ ਆਉਣਾ ਕਿਸੇ ਨੇ ਵੀ ਕਿ ਅਸੀਂ ਬਿਨ ਗੁਰੇ ਹੋ ਕੇ ਨਾਮ ਸ਼ਬਦ, ਜਾਣੀ ਕੋਈ ਵੀ ਕਲਮਾ ਜਾਂ ਪਾਠ ਜਾਂ ਮੂਲ ਮੰਤਰ ਦਾ ਪਾਠ ਜਾਪ ਕਰ ਰਹੇ ਹਾਂ ਕਿ ਇਹ ਵਿਅਰਥਾ ਜਾਏਗਾ। ਵਿਅਰਥਾ ਕਦੇ ਵੀ ਨਹੀਂ ਜਾਂਦਾ, ਸੇਵਾ ਕਦੇ ਵਿਅਰਥ ਹੀ ਨਹੀਂ ਜਾਂਦੀ। ਜੋ ਮਾਲਕ ਦੇ ਨਾਮ 'ਤੇ ਸਮਾਂ ਕੱਢ ਲੈਣਾ ਹੈ, ਜੋ ਆਪਾਂ ਨਾਮ ਧਿਆ ਰਹੇ ਹਾਂ, ਸ਼ਬਦ ਸਿਮਰ ਰਹੇ ਹਾਂ, ਚਾਹੇ ਕੋਈ ਵੀ ਸ਼ਬਦ ਕਰ ਰਹੇ ਹੋ ਤੁਸੀਂ, ਤੁਸੀਂ ਵਿਸ਼ਵਾਸ ਰੱਖ ਕੇ, ਮਨ ਸਾਫ਼ ਰੱਖ ਕੇ ਕਰਮ ਕਰ ਰਹੇ ਹੋ ਚੰਗਾ, ਅਤੇ ਇਹ ਚੰਗੇ ਕਰਮ ਦਾ ਫਲ ਪਰਮਾਤਮਾ ਜ਼ਰੂਰ ਦਿੰਦਾ ਹੈ। ਸੋ ਬਿਨਾਂ ਗੁਰੂ ਤੋਂ ਜਿਹਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਆ, ਸੋ ਕੋਈ ਕਲਮਾ ਜਾਂ ਪਾਠ ਕਰਨਾ ਸ਼ੁਰੂ ਕਰ ਦਿੱਤਾ ਆ, ਇਹ ਕਦੇ ਵਿਅਰਥ ਨਹੀਂ ਜਾਂਦਾ। ਸਮਾਂ ਆਉਣ 'ਤੇ ਮਾਲਕ ਇਹ ਕੀਤੀ ਹੋਈ ਸੇਵਾ ਦਾ ਮੁੱਲ ਜ਼ਰੂਰ ਪਾਉਂਦਾ ਹੈ ਜੀ। ਸੋ ਵਿਸ਼ਵਾਸ ਰੱਖ ਕੇ ਇੱਕ ਹੀ, ਪਰ ਇੱਥੇ ਇਹ ਕਹਾਂਗੇ ਕਿ ਇੱਕ ਹੀ ਤੁਸੀਂ ਕਲਮਾ ਪੜ੍ਹੋ। ਜੇਕਰ ਜ਼ਿੰਦਗੀ ਵਿੱਚ ਇੱਕ ਸ਼ੁਰੂਆਤ ਕੀਤੀ ਹੈ ਤਾਂ ਇੱਕ ਕਲਮੇ ਨੂੰ ਹੀ ਜ਼ਿੰਦਗੀ ਵਿੱਚ ਵਸਾਓ ਜਿੰਨਾ ਚਿਰ ਗੁਰ ਧਾਰਨਾ ਨਹੀਂ ਹੁੰਦੀ। ਜਦੋਂ ਗੁਰ ਧਾਰਨਾ ਹੋ ਜਾਏਗੀ, ਫਿਰ ਵੀ ਜੋ ਨਾਮ ਸ਼ਬਦ ਚਾਹੇ ਤੁਸੀਂ ਇੱਕ ਸਾਲ ਇਸ ਕਲਮੇ ਨੂੰ ਪੜ੍ਹਿਆ, ਦੋ ਸਾਲ ਪੜ੍ਹਿਆ ਹੈ, ਜਿੰਨਾ ਵੀ ਸਮਾਂ ਪੜ੍ਹਿਆ ਹੈ ਵਿਸ਼ਵਾਸ ਰੱਖ ਕੇ, ਫਿਰ ਵੀ ਇਹ ਕਲਮਾ ਛੱਡਣਾ ਨਹੀਂ ਹੈ। ਜੇਕਰ ਸ਼ੁਰੂਆਤ ਕਰ ਹੀ ਲਈ ਆ, ਦੋ ਸਾਲ ਜਾਂ ਤਿੰਨ ਸਾਲ ਜਿੰਨੀ ਵੀ ਇਹ ਤੋਂ ਨਾਮ ਦੀ ਕਮਾਈ ਕੀਤੀ ਆ, ਸੋ ਭੁਲਾਉਣਾ ਨਹੀਂ। ਜਦੋਂ ਵੀ ਗੁਰ ਧਾਰਨਾ ਕਰ ਲਈ, ਉਸ ਤੋਂ ਬਾਅਦ ਜਦੋਂ ਗੁਰੂ ਦਾ ਸ਼ਬਦ ਸਿਮਰਨਾ ਹੈ, ਉਸ ਤੋਂ ਪਹਿਲਾਂ ਚਾਰ ਜਾਂ ਪੰਜ ਵਾਰ ਤੁਸੀਂ ਇਹ ਕਲਮੇ ਨੂੰ ਪਹਿਲਾਂ ਪੜ੍ਹਨਾ ਹੈ, ਫਿਰ ਉਸ ਤੋਂ ਬਾਅਦ ਆਪਣਾ ਨਾਮ ਸਿਮਰਨ ਕਰ ਸਕਦੇ ਹਾਂ।
ਕਿਉਂਕਿ
ਜਿਹਦੇ ਤੋਂ ਜ਼ਿੰਦਗੀ ਵਿੱਚ ਆਪਾਂ ਸ਼ੁਰੂਆਤ ਕੀਤੀ ਹੋਵੇ, ਜਿੱਥੋਂ ਕੁਛ ਪਾਇਆ ਹੋਵੇ, ਉਹ ਚੀਜ਼ ਨੂੰ ਫਿਰ ਭੁਲਾਉਣਾ ਨਹੀਂ ਚਾਹੀਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਤੁਸੀਂ ਕਿਹਾ ਸੀ ਕਿ ਪੀਰਾਂ ਨੂੰ ਭੋਗ ਲਗਾਉਣ ਵਾਲੇ ਬਰਤਨ ਅਲੱਗ ਹੋਣੇ ਚਾਹੀਦੇ ਆ। ਜੀ ਬਿਲਕੁਲ। ਸੋ ਕਿਉਂਕਿ ਵੀਰਵਾਰ ਦੇ ਦਿਨ ਪ੍ਰਸ਼ਾਦ ਬਣਦਾ ਹੈ, ਪੀਰਾਂ ਨੂੰ ਭੋਗ ਲਗਾਇਆ ਜਾਂਦਾ ਹੈ। ਐਤਵਾਰ ਦੀ ਜਾਂ ਮੰਗਲਵਾਰ ਦੀ ਕਿਸੇ ਵੀ ਦਿਨ ਦੀ ਸੇਵਾ ਕਰਦੇ ਹੋ, ਮਹੀਨੇ ਦੇ ਵਿੱਚ ਆਪਾਂ ਨੂੰ ਜ਼ਰੂਰਤ ਤਾਂ ਬਰਤਨਾਂ ਦੀ ਪੈਂਦੀ ਆ। ਸੋ ਆਪਣੇ ਘਰ ਵਾਲੇ ਜੋ ਬਰਤਨ ਆ, ਉਹ ਕਦੇ ਵੀ ਪੀਰਾਂ ਫਕੀਰਾਂ ਅੱਗੇ ਨਹੀਂ ਰੱਖਣੇ ਚਾਹੀਦੇ। ਸੋ ਅਲੱਗ ਤੋਂ ਲੈ ਕੇ ਉਹਨਾਂ ਲਈ ਬਰਤਨ ਰੱਖੋ। ਸੋ ਜਦੋਂ ਵੀ ਪ੍ਰਸ਼ਾਦ ਪਿੱਛੋਂ ਕੱਢ ਲੈਂਦੇ ਹੋ ਅਤੇ ਫਿਰ ਵਾਪਸ ਧੋ ਕੇ ਦਰਬਾਰ ਵਿੱਚ ਹੀ ਇੱਕ ਸਾਈਡ 'ਤੇ ਰੱਖ ਦਿਆ ਕਰੋ ਜੀ। ਸੋ ਇਹਨਾਂ ਗੱਲਾਂ ਦਾ ਤਾਂ ਖਾਸ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਅਸੀਂ ਉਹਨਾਂ ਵਰਗੇ ਕਦੇ ਬਣ ਨਹੀਂ ਸਕਦੇ। ਸੇਵਕ ਹਾਂ, ਸੇਵਕ ਹੀ ਬਣ ਕੇ ਰਹਿਣਾ ਚਾਹੀਦਾ ਹੈ। ਸੋ ਇਹ ਨਹੀਂ ਹੈ ਕਿ ਅਸੀਂ ਆਪਣੀ ਜੂਠ ਜਾਂ ਆਪਣੀ ਵਰਤੀ ਹੋਈ ਚੀਜ਼ ਪੀਰਾਂ ਅੱਗੇ ਰੱਖੀਏ। ਸੋ ਹਮੇਸ਼ਾ ਹੀ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ ਜੀ। ਉਹਨਾਂ ਲਈ ਅਲੱਗ ਹੀ ਚੀਜ਼ ਹੋਣੀ ਚਾਹੀਦੀ ਆ, ਕੋਈ ਜ਼ਿਆਦਾ ਖਰਚਾ ਨਹੀਂ ਹੈ। ਕਈਆਂ ਦੇ ਤਾਂ ਘਰਾਂ ਵਿੱਚ ਹੀ ਭਾਂਡੇ ਬਹੁਤ ਹੁੰਦੇ ਨੇ, ਬਰਤਨ ਬਹੁਤ ਹੁੰਦੇ ਆ, ਉਹਨਾਂ 'ਚੋਂ ਹੀ ਤੁਸੀਂ ਕੱਢ ਕੇ ਰੱਖ ਸਕਦੇ ਆ, ਕੌਲੀ, ਗਲਾਸ, ਥਾਲੀ। ਹਮੇਸ਼ਾ ਹੀ ਸੋਚ ਸਮਝ ਕੇ ਹਰ ਇੱਕ ਕਰਮ ਕਰਨ ਦੀ ਜ਼ਰੂਰਤ ਹੁੰਦੀ ਹੈ। ਜਦੋਂ ਅਸੀਂ ਕਦਮ ਕਦਮ 'ਤੇ ਸੋਚ ਵਿਚਾਰ ਕਰਦੇ ਹਾਂ ਤਾਂ ਬਹੁਤ ਹੀ ਚੰਗੇ ਰਿਜ਼ਲਟ ਜ਼ਿੰਦਗੀ ਵਿੱਚ ਉਹ ਪਰਮਾਤਮਾ ਸਾਡੇ ਕੱਢਦਾ ਹੈ ਜੀ। ਸੋ ਵਧੀਆ ਯਾਦ ਕਰਾ ਦਿੱਤਾ ਤੁਸੀਂ ਕਮੈਂਟਾਂ ਰਾਹੀਂ। ਸੋ ਬਾਕੀ ਇਸ ਤਰੀਕੇ ਦੇ ਨਾਲ ਇਹ ਕਰਮ ਕਰਨਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਵਿੱਚ ਮੇਰੀ ਸਿਸਟਰ ਦੇ ਪੁਲਿਸ ਨੇ ਗੋਲੀ ਮਾਰ ਦਿੱਤੀ, ਪਰ ਮੈਨੂੰ ਕੁਝ ਵੀ ਨਹੀਂ ਕਿਹਾ, ਸਿਰਫ ਗੋਲੀ ਦਾ ਨਿਸ਼ਾਨ ਸੀ, ਹੋਰ ਕੁਛ ਵੀ ਨਹੀਂ। ਸੋ ਦੇਖੋ ਜੀ, ਜਦੋਂ ਪੀਰਾਂ ਫਕੀਰਾਂ ਦੀ ਭੁੱਲ ਹੁੰਦੀ ਹੈ, ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹਾਂ, ਜਾਂ ਫਿਰ ਇੱਦਾਂ ਲਾ ਲਓ ਕਿ ਹੁਣ ਜਿਵੇਂ ਕਹਿ ਦਈਏ ਕਿ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ ਅਤੇ ਸਾਡਾ ਕੋਈ ਭੈਣ ਭਾਈ ਇਸ ਗੱਲ ਨੂੰ ਸਮਝਦਾ ਨਾ ਹੋਵੇ, ਮੰਨਦਾ ਨਾ ਹੋਵੇ, ਨਿੰਦਿਆ ਕਰਦਾ ਹੋਵੇ, ਤਾਂ ਵੀ ਫਿਰ ਜੋ ਆਪਣਾ ਫਰਿਸ਼ਤਾ ਹੈ ਉਹ ਨਾਰਾਜ਼ ਹੋ ਜਾਂਦਾ ਹੈ ਉਹਨਾਂ ਰਿਸ਼ਤਿਆਂ ਨਾਲ।
ਜੋ ਨਿੰਦਿਆ ਜਾਂ ਮਜ਼ਾਕ ਕਰਦੇ ਨੇ। ਸੋ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਹਰ ਇੱਕ ਦੇ ਨਾਲ ਹੈ।
ਕਿਉਂਕਿ ਜਦੋਂ ਵੀ ਇਸ ਲਾਈਨ 'ਤੇ ਪੈਣਾ ਹੈ,
ਸਕੇ ਹੀ ਪਹਿਲਾਂ ਤਾਂ ਮਨ ਨੂੰ ਤੋੜਦੇ ਆ, ਸਕੇ ਹੀ ਪਹਿਲਾਂ ਤਾਂ ਟਿੱਚਰਾਂ ਕਰਨ ਲੱਗ ਪੈਂਦੇ ਨੇ, ਬਹੁਤ ਤਰ੍ਹਾਂ ਦੀਆਂ ਗੱਲਾਂ ਕਹਿਣ ਲੱਗ ਪੈਂਦੇ ਨੇ ਕਿ ਬਾਬੇ ਬਣੇ ਆ ਜਾਂ ਕਿੱਦਾਂ, ਬਹੁਤ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ। ਬਾਬੇ ਬਣਨਾ ਬਾਕੀ ਸੌਖਾ ਨਹੀਂ ਹੈ। ਸੋ ਉਹ ਤਾਂ ਮਾਲਕ ਚਾਹਵੇ ਤਾਂ ਰੰਗ ਚੜ੍ਹਦਾ ਹੈ, ਕਹਾਉਂਦਾ ਹੈ, ਨਾਮ ਦੇ ਦਿੰਦਾ ਹੈ ਇੱਕ। ਬਾਕੀ ਸੇਵਾ ਕਰਨੀ ਤਾਂ ਹਰ ਇੱਕ ਦਾ ਫਰਜ਼ ਹੈ। ਸੇਵਾ ਕਰਨ ਦੇ ਨਾਲ ਕੋਈ ਬਾਬਾ ਗੁਰੂ ਪੀਰ ਨਹੀਂ ਬਣ ਜਾਂਦਾ।
ਯਾਨੀ ਕਿ ਜਿੱਦਾਂ ਜਿੱਦਾਂ ਤੁਸੀਂ ਸੇਵਾ ਕਰੋਗੇ, ਤੁਹਾਡੀ ਸੇਵਾ ਜੋ ਹੈ ਉਹ ਮਾਲਕ ਨੇ ਸਵੀਕਾਰ ਕਰਨੀ ਹੈ। ਅਤੇ ਜਿਹੜੇ ਤੁਹਾਨੂੰ ਮਾੜਾ ਕਹਿੰਦੇ ਨੇ ਉਹ ਮਾਲਕ ਨੇ, ਜਾਣੀ ਤੁਹਾਡੇ ਫਰਿਸ਼ਤੇ ਨੇ, ਤੁਹਾਡੇ ਗੁਰੂ ਪੀਰ ਨੇ, ਫਿਰ ਉਹਨਾਂ ਲੋਕਾਂ ਨੂੰ ਜਵਾਬ ਤਾਂ ਦੇਣਾ ਹੀ ਹੁੰਦਾ ਹੈ ਜੀ। ਸੋ ਇੱਥੋਂ ਹੀ ਨਾਰਾਜ਼ਗੀ ਦੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਨੇ ਜੀ। ਸੋ ਇਸ ਲਈ ਕਹੀਦਾ ਕਿ ਜੇਕਰ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਤਾਂ ਮਾੜਾ ਵੀ ਕਦੇ ਨਹੀਂ ਕਹਿਣਾ ਚਾਹੀਦਾ, ਚਾਹੇ ਕਿਸੇ ਦੀ ਵੀ ਸੇਵਾ ਕੋਈ ਕਰਦਾ ਹੋਵੇ। ਇਹ ਨਾ ਕਦੇ ਕਿਹਾ ਕਰੋ ਕਿ ਸਾਡਾ ਹੀ ਗੁਰੂ ਵਧੀਆ ਹੈ, ਬਾਕੀ ਸਭ ਮਾੜੇ। ਜਿਹੜਾ ਦੂਸਰਿਆਂ ਨੂੰ ਮਾੜਾ ਕਹਿੰਦਾ ਹੈ, ਫਿਰ ਉਹ ਆਪਣੇ ਗੁਰੂ ਦੀਆਂ ਨਜ਼ਰਾਂ ਵਿੱਚ ਵੀ ਮਾੜਾ ਬਣ ਜਾਂਦਾ ਹੈ, ਕਿਉਂਕਿ ਗੁਰੂ ਹਮੇਸ਼ਾ ਸਹੀ ਬੰਦੇ ਦਾ ਸਾਥ ਦਿੰਦਾ। ਇਹ ਨਹੀਂ ਹੈ ਕਿ ਅਸੀਂ ਅੱਜ ਨਾਮ ਸ਼ਬਦ ਲੈ ਲਿਆ ਗੁਰੂ ਨੇ ਇਹ ਹੱਕ ਦੇ ਦਿੱਤਾ ਕਿ ਤੁਸੀਂ ਕਿਸੇ ਨੂੰ ਮਾੜਾ ਕਹਿ ਸਕਦੇ ਆ।
ਤਾਂ ਸਾਨੂੰ
ਸੋ ਗੁਰੂ ਹਮੇਸ਼ਾ ਸੱਚਾਈ ਦਾ ਸਾਥ ਦਿੰਦਾ ਹੈ। ਸੋ ਜਿਹੜਾ ਸੱਚਾ ਹੈ, ਸਾਫ਼ ਦਿਲ ਦਾ ਹੈ, ਉਹਦੇ 'ਤੇ ਹੀ ਕਿਰਪਾ ਕਰਨੀ। ਇਹ ਨਹੀਂ ਹੈ ਕਿ ਨਾਮ ਸ਼ਬਦ ਸਿਮਰ ਰਹੇ ਹਾਂ, ਗੁਰੂ ਵਾਲੇ ਹਾਂ ਅਤੇ ਅਸੀਂ ਕਿਸੇ ਨੂੰ ਵੀ ਕੁਛ ਵੀ ਕਹਿ ਸਕਦੇ ਹਾਂ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲੈਂਦੇ ਹਾਂ।
ਸੋ ਆਪ ਸਭ ਰੂਹਾਂ ਨੂੰ ਇਸ ਮਹੀਨੇ ਦੀ ਗਿਆਰਵੀਂ ਸ਼ਰੀਫ ਮੁਬਾਰਕ ਹੋਵੇ ਜੀ। ਸੋ ਗਿਆਰਵੀਂ ਸ਼ਰੀਫ ਇਸ ਵਾਰ ਜੋ ਮਨਾਉਣੀ ਹੈ ਬੜੀ ਹੀ ਸ਼ਰਧਾ ਦੇ ਨਾਲ, ਵਿਸ਼ਵਾਸ ਰੱਖ ਕੇ ਅਤੇ ਕਰਮ ਕੀਤੇ ਜਾਣ ਅਤੇ ਇਹ ਕਰਮ ਕੀਤੇ ਕਬੂਲ ਹੋਣਗੇ, ਕਿਉਂਕਿ ਖਾਸ ਦਿਨ ਪੀਰਾਂ ਫਕੀਰਾਂ ਦੇ ਚੱਲ ਰਹੇ ਆ, ਰਮਜ਼ਾਨ ਦੇ ਦਿਨ ਹੈ, ਰੋਜ਼ੇ ਚੱਲ ਰਹੇ ਆ ਜੀ। ਇਹਨਾਂ ਦਿਨਾਂ ਦੇ ਵਿੱਚ ਜਿੰਨਾ ਹੋ ਸਕਦਾ ਵੱਧ ਚੜ੍ਹ ਕੇ ਚੰਗਾ ਕਰਮ ਕੀਤਾ ਜਾਵੇ, ਦਾਨ ਪੁੰਨ ਕੀਤਾ ਜਾਵੇ ਅਤੇ ਬਹੁਤ ਹੀ ਚੰਗੀ ਗੱਲ ਹੈ।
ਸੋ ਇਸ
ਇਸ ਵਾਰ ਗਿਆਰਵੀਂ ਸ਼ਰੀਫ ਜੋ ਹੈ ਉਹ ਬੜੇ ਹੀ ਧਿਆਨ ਦੇ ਨਾਲ ਮਨਾਉਣ ਦੀ ਜ਼ਰੂਰਤ ਆ, ਕਿਉਂਕਿ ਦਿਨ ਜੋ ਹੈ ਇਹ ਰੋਜ਼ੇ ਚੱਲ ਰਹੇ ਆ। ਸੋ ਰੋਜ਼ਿਆਂ ਦੇ ਵਿੱਚ ਕਦੇ ਵੀ ਗਿਆਰਵੀਂ ਸ਼ਰੀਫ ਇਹ ਨਹੀਂ ਹੈ ਕਿ ਜਿਸ ਟਾਈਮ ਮਰਜ਼ੀ ਦਿਨ ਵਿੱਚ ਮਨਾ ਦਿੱਤੀ ਜਾਵੇ, ਸੋ ਇਸ ਤਰ੍ਹਾਂ ਨਹੀਂ ਕਰਨੀ ਜੀ। ਸੋ ਇਹਦੇ ਵਿੱਚ ਧਿਆਨ ਰੱਖਣਾ ਜ਼ਰੂਰੀ ਹੁੰਦਾ ਜੀ ਇਸ ਮਹੀਨੇ, ਕਿਉਂਕਿ ਜਦੋਂ ਰੋਜ਼ੇ ਚੱਲਦੇ ਹੋਣ ਤਾਂ ਗਿਆਰਵੀਂ ਸ਼ਰੀਫ ਕਿਸੇ ਢੰਗ ਦੇ ਨਾਲ ਮਨਾਉਣੀ ਚਾਹੀਦੀ ਆ। ਯਾਨੀ ਕਿ ਸ਼ਾਮ ਨੂੰ ਜਦੋਂ ਰੋਜ਼ਾ ਖੁੱਲ੍ਹਦਾ ਹੈ, ਜਦੋਂ ਵਰਤ ਚੱਲਦੇ ਨੇ, ਵਰਤ ਖੋਲ੍ਹੇ ਜਾਂਦੇ ਨੇ, ਜਿਹੜੀਆਂ ਰੂਹਾਂ ਵਰਤ ਰੱਖਦੀਆਂ ਹੈ ਜੀ, ਉਹ ਟਾਈਮ ਦੇ ਹਿਸਾਬ ਦੇ ਨਾਲ, ਯਾਨੀ ਕਿ ਵਰਤ ਖੁੱਲ੍ਹਣ ਤੋਂ ਬਾਅਦ ਹੀ ਗਿਆਰਵੀਂ ਸ਼ਰੀਫ ਦਾ ਖਤਮ ਦਵਾਉਣਾ ਹੈ।
ਕਿਉਂਕਿ
ਜਿਸ ਤਰ੍ਹਾਂ ਸੇਵਾਦਾਰ ਇਹ ਰੋਜ਼ੇ ਰੱਖ ਰਹੇ ਆ, ਇਸੇ ਤਰ੍ਹਾਂ ਪੀਰਾਂ ਫਕੀਰਾਂ ਦੇ ਵੀ ਰੋਜ਼ੇ ਚੱਲ ਰਹੇ ਆ ਜੀ। ਸੋ ਪੀਰਾਂ ਫਕੀਰਾਂ ਨੂੰ ਭੋਗ ਲਵਾਉਣਾ ਹੈ ਅਤੇ ਟਾਈਮ ਦੇਖ ਕੇ ਹੀ ਲਵਾਉਣਾ ਆ। ਪਹਿਲਾਂ ਪਤਾ ਕਰਨਾ ਹੈ ਕਿ ਕਿੰਨੇ ਵਜੇ ਵਰਤ ਖੋਲ੍ਹਿਆ ਜਾਣਾ ਹੈ, ਰੋਜ਼ਾ ਖੋਲ੍ਹਿਆ ਜਾਣਾ ਹੈ, ਉਸ ਤੋਂ ਬਾਅਦ ਹੀ ਗਿਆਰਵੀਂ ਸ਼ਰੀਫ ਦਾ ਖਤਮ ਦਵਾਉਣਾ ਹੈ ਜੀ। ਕੋਈ ਕਾਹਲੀ ਨਹੀਂ ਕਰਨੀ ਕਿ ਸਵੇਰ, ਦੁਪਹਿਰ ਜਾਂ ਸ਼ਾਮ ਨੂੰ ਜਲਦੀ ਕਰ ਦਈਏ ਕਰਮ।
ਸੋ ਪਹਿਲਾਂ ਚੰਗੀ ਤਰ੍ਹਾਂ ਪਤਾ ਕਰੋ ਜਾ ਕੇ ਦਰਗਾਹ 'ਤੇ, ਕਿਤੇ ਵੀ ਤੁਸੀਂ ਪਤਾ ਕਰ ਸਕਦੇ ਹੋ, ਕਿਉਂਕਿ ਸਮੇਂ ਦਾ ਹੁਣ ਪਤਾ ਨਹੀਂ ਕਦ ਕਦੋਂ ਰੋਜ਼ਾ ਖੁੱਲ੍ਹੇਗਾ। ਸੋ ਉਸ ਤਰੀਕੇ ਦੇ ਨਾਲ ਤੁਸੀਂ ਇਹ ਕਰਮ ਕਰਨਾ ਹੈ ਜੀ। ਭੁੱਲ ਕੇ ਵੀ ਗਿਆਰਵੀਂ ਸ਼ਰੀਫ ਰੋਜ਼ਾ ਚੱਲਦੇ ਚੱਲਦੇ ਦੇ ਵਿੱਚ ਨਹੀਂ ਮਨਾਉਣੀ ਹੈ ਜੀ।
ਤੇ ਗਿਆਰਵੀਂ ਸ਼ਰੀਫ ਵੀ ਇਹ ਖਾਸ ਹੀ ਆ ਜਿਹਦੇ ਵਿੱਚ ਪੀਰਾਂ ਦੇ ਵਰਤ ਚੱਲ ਰਹੇ ਆ, ਫਕੀਰਾਂ ਦੇ। ਸੋ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਇਸ ਮਹੀਨੇ ਵੱਧ ਚੜ੍ਹ ਕੇ ਦਾਨ ਪੁੰਨ ਜ਼ਰੂਰ ਕਰੋ ਜੀ,
ਲੋੜਵੰਦ ਦੀ ਮਦਦ ਕਰੋ। ਜੇਕਰ ਕਿਸੇ ਨੇ ਰੋਜ਼ੇ ਰੱਖੇ ਹੋਏ ਆ ਤੇ ਉਹਨਾਂ ਦੀ ਹੈਲਪ ਤੁਸੀਂ ਕਰ ਸਕਦੇ ਆ, ਕੋਈ ਚੀਜ਼ ਲੈ ਕੇ ਦੇ ਸਕਦੇ ਆ।
ਬਾਕੀ ਤੁਸੀਂ ਕਿਸ ਚੀਜ਼ ਦਾ ਭੋਗ ਗਿਆਰਵੀਂ ਸ਼ਰੀਫ 'ਤੇ ਲਗਾਉਣਾ ਚਾਹੁੰਦੇ ਹੋ, ਇਹ ਆਪਣੀ ਸ਼ਰਧਾ ਦੇ ਹਿਸਾਬ ਨਾਲ ਕਰਮ ਕਰੋ। ਜਿਹੜੀ ਵੀ ਮਠਿਆਈ ਜਾਂ ਜਿਹੜਾ ਵੀ ਪ੍ਰਸ਼ਾਦ ਤੁਸੀਂ ਚੜਾਉਣਾ ਹੈ, ਸੋ ਜੋ ਤੁਹਾਡਾ ਮਨ ਕਰਦਾ ਉਸ ਹਿਸਾਬ ਨਾਲ ਤੁਸੀਂ ਗਿਆਰਵੀਂ ਸ਼ਰੀਫ ਮਨਾ ਸਕਦੇ ਆ ਚੀਜ਼ ਦੇ ਨਾਲ ਜੀ। ਸੋ ਇਹ ਤੁਹਾਡੀ ਆਪ ਦੀ ਸ਼ਰਧਾ ਹੈ ਕਿ ਕਿਹੜੀ ਚੀਜ਼ ਯਾਨੀ ਕਿਹੜਾ ਪ੍ਰਸ਼ਾਦ ਚੜਾਉਣਾ ਹੈ ਉਸ ਦਿਨ, ਭੋਗ ਲਗਾਉਣਾ ਪੀਰ ਨੂੰ।
ਤੇ ਬਾਕੀ ਇੱਥੇ ਇਹ ਵੀ ਕਵਾਂਗੇ ਕਿ ਗਿਆਰਵੀਂ ਸ਼ਰੀਫ ਵੈਸੇ ਜ਼ਿਆਦਾ ਤੱਕ ਗਿਆਰਾਂ ਤਰੀਕ ਨੂੰ ਮਨਾਈ ਜਾਣੀ ਆ, ਤੇ ਗਿਆਰਾਂ ਤੋਂ ਪਹਿਲਾਂ ਵੀ ਇੱਕ ਦਿਨ ਮਨਾ ਸਕਦੇ ਆ ਤੇ ਗਿਆਰਾਂ ਤੋਂ ਦੂਸਰੇ ਦਿਨ ਵੀ ਤੁਸੀਂ ਮਨਾ ਸਕਦੇ। ਤਿੰਨ ਦਿਨ ਦੇ ਵਿੱਚ ਯਾਨੀ ਗਿਆਰਵੀਂ ਸ਼ਰੀਫ ਮਨਾਈ ਜਾਂਦੀ ਹੈ ਜੀ। ਸੋ ਇਹਨਾਂ ਦਿਨਾਂ ਦੇ ਵਿੱਚ ਜਦੋਂ ਵੀ ਤੁਹਾਡਾ ਮਨ ਕਰੇ ਕਿ ਇਹਨਾਂ ਦਿਨਾਂ 'ਚੋਂ ਜਿਸ ਦਿਨ ਵੀ ਤੁਹਾਡਾ ਟਾਈਮ ਹੈ, ਉਸ ਦਿਨ ਤੁਸੀਂ ਖਤਮ ਦਵਾ ਸਕਦੇ ਆ ਜੀ। ਸੋ ਬਾਕੀ ਵਿਸ਼ਵਾਸ ਰੱਖ ਕੇ ਕੀਤਾ ਹੋਇਆ ਕਰਮ ਸ਼ਰਧਾ ਦੇ ਨਾਲ ਉਹ ਮਾਲਕ ਜ਼ਰੂਰ ਕਬੂਲ ਕਰਦਾ ਆ। ਸੋ ਬਾਕੀ ਇੰਨਾ ਧਿਆਨ 'ਚ ਰੱਖਿਆ ਕਰੋ ਕਿ ਜਦੋਂ ਵੀ ਪੀਰਾਂ ਫਕੀਰਾਂ ਲਈ ਸਮਾਂ ਕੱਢਣਾ, ਸੇਵਾ ਕਰਨੀ ਹੈ, ਉਸ ਸਮੇਂ ਦਿਮਾਗ ਇੱਕਦਮ ਫਰੀ ਹੋਣਾ ਚਾਹੀਦਾ, ਕੰਮਾਂ ਕਾਰਾਂ ਵੱਲ ਧਿਆਨ ਨਹੀਂ ਹੋਣਾ ਚਾਹੀਦਾ, ਫਿਰ ਹੀ ਸੇਵਾ ਵਿੱਚ ਮਨ ਲੱਗਦਾ ਹੈ ਤੇ ਫਿਰ ਜੋ ਦਿਲੋਂ
ਅਰਦਾਸ ਕੀਤੀ ਜਾਂਦੀ ਆ ਉਹ ਕਬੂਲ ਜ਼ਰੂਰ ਹੁੰਦੀ ਆ। ਉਹ ਕਬੂਲ ਫਿਰ ਹੀ ਹੁੰਦੀ ਆ ਜੇਕਰ ਅਸੀਂ ਫਰੀ ਹੋ ਕੇ ਮਨ ਲਗਾ ਕੇ ਸੇਵਾ ਤੇ ਮਨ ਲਗਾ ਕੇ ਅਰਦਾਸ ਬੇਨਤੀ ਕਰਾਂਗੇ। ਸੋ ਬਾਕੀ ਇਹ ਖੁਸ਼ੀ ਦਾ ਦਿਨ ਤੁਸੀਂ ਜ਼ਰੂਰ ਮਨਾਓ ਜੀ, ਪੀਰਾਂ ਫਕੀਰਾਂ
ਮੰਨਣ ਵਾਲੇ ਇਸ ਦਿਨ ਦਾ ਜ਼ਰੂਰ ਖਤਮ ਦਵਾਉਣ ਜੀ। ਸੋ ਬਾਕੀ ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਕੋਈ ਤੁਹਾਡੀ ਵਜ੍ਹਾ ਨਾਲ
ਪੀਰਾਂ ਦਾ ਇਹ ਖਾਸ ਦਿਨ ਮਨਾ ਸਕੇ। ਸੋ ਇਹ ਇੱਕ ਬਹੁਤ ਚੰਗਾ ਕਰਮ ਹੋਵੇਗਾ ਜੀ।